ਨਮਸਕਾਰ ਦੋਸਤੋ, ਮੈਂ ਬਾਬੀ ਨਾਰ ਕਾਸ਼ਤੀਵਾਲ। ਕ੍ਰਿਸਮਸ ਦੇ ਸ਼ੁਭ ਮੌਕੇ ਉੱਤੇ ਸਾਰਿਆਂ ਨੂੰ ਵਧਾਈਆਂ। ਔਰ ਅੱਜ ਪੂਰੀ ਦੁਨੀਆ ਦੇ ਵਿੱਚ ਜਿਹੜਾ ਕ੍ਰਿਸਮਸ ਆ, ਉਹਨੂੰ ਬਹੁਤ ਵੱਡੇ ਲੈਵਲ ਤੇ ਮਨਾ ਰਹੇ ਨੇ। ਪਰ ਪਿਛਲੇ 2-3 ਸਾਲਾਂ ਦੇ ਦਰਮਿਆਨ ਖਾਸ ਤੌਰ ਤੇ ਇਸ ਵਾਰ ਦੇਖਿਆ ਗਿਆ ਕਿ ਕੱਟੜਪੰਥੀ ਹਿੰਦੂ ਈਸਾਈ ਧਰਮ ਨੂੰ ਵੱਡੇ ਲੈਵਲ ਤੇ ਟਾਰਗੇਟ ਕਰ ਰਹੇ ਨੇ। ਪਹਿਲਾਂ ਹਿੰਦੂ ਕੱਟੜਪੰਥੀ ਜਿਹੜੇ ਆ, ਉਹ ਮੁਸਲਮਾਨਾਂ ਨੂੰ ਟਾਰਗੇਟ ਕਰਦੇ ਸੀ, ਉਹਨਾਂ ਦੇ ਘਰ ਸਾੜਨੇ, ਦੁਕਾਨਾਂ ਤੋੜਨੀਆਂ, ਕਤਲੋ ਗਾਰਤ ਕਰਨੀ, ਵੱਖ-ਵੱਖ ਕਿਸਮ ਦੇ ਉਹਨਾਂ ਤੇ ਪਰਚੇ ਪਾਉਣੇ, ਜੇਲ੍ਹਾਂ 'ਚ ਭੇਜਣਾ ਤੇ ਬੇਤਹਾਸ਼ਾ ਜਲਾਲਤ ਦੇਣੀ। ਇਸ ਵਾਰ ਦੇਖਿਆ ਆ ਕਿ ਕੱਟੜਪੰਥੀ ਹਿੰਦੂ ਜਿਹੜੇ ਨੇ, ਉਹ ਈਸਾਈਆਂ ਨੂੰ ਟਾਰਗੇਟ ਬਣਾ ਰਹੇ ਨੇ ਵੱਡੇ ਪੱਧਰ ਤੇ ਔਰ ਉਹਨਾਂ ਨੂੰ ਜਲੀਲ ਕਰ ਰਹੇ ਨੇ। ਖਾਸ ਤੌਰ ਤੇ ਸੈਂਟਾ ਕਲੌਜ਼ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ ਨੇ, ਜਿਨ੍ਹਾਂ 'ਚ ਉਹ ਜਲੀਲ ਕਰਦੇ ਦਿਖਾਈ ਦੇ ਰਹੇ ਨੇ। ਇਹ ਪੇਂਡੂ ਖੇਤਰਾਂ 'ਚ ਹੀ ਨਹੀਂ ਆ, ਬਲਕਿ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਖਬਰਾਂ ਵਸੂਲ ਹੋ ਰਹੀਆਂ ਨੇ ਕਿ ਉਹ ਸੈਂਟਾ ਕਲੌਜ਼ ਨੂੰ ਟਾਰਗੇਟ ਕਰ ਰਹੇ ਨੇ, ਜੋ ਕਿ ਪ੍ਰਤੀਕ ਆ ਕ੍ਰਿਸਮਸ ਨਾਲ ਸੰਬੰਧਿਤ ਸਾਜੋ ਸਮਾਨ ਦੀ ਤੋੜ-ਫੋੜ ਹੋ ਰਹੀ ਆ। ਨਾਲ ਦੀ ਨਾਲ ਚਰਚ ਪ੍ਰੇਅਰ ਜਿਹੜੀਆਂ ਹੋ ਰਹੀਆਂ ਆ, ਉਹਨਾਂ 'ਚ ਖਲਲ ਪਾ ਰਹੇ ਆ, ਖਾਸ ਤੌਰ ਤੇ ਜਿਹੜੀਆਂ ਕੈਰਲ ਸਿੰਗਿੰਗ ਲਈ ਬੱਚੇ ਜਾਂ ਦੂਸਰੇ ਪਾਦਰੀ ਪਾਸਟਰ ਜਾ ਰਹੇ ਨੇ। ਬਰੇਲੀ, ਉੱਤਰ ਪ੍ਰਦੇਸ਼ ਤੋਂ ਖਬਰ ਮਿਲੀ ਆ ਕਿ ਚਰਚ ਦੇ ਅੱਗੇ ਬੈਠ ਕੇ ਤੇ ਹਨੂਮਾਨ ਚਾਲੀਸਾ ਕੀਤਾ ਗਿਆ ਆ। ਹਨੂਮਾਨ ਚਾਲੀਸਾ ਜਿਹੜਾ ਆ, ਉਹ ਆਪਣੇ ਮੰਦਰ 'ਚ ਕਰਨ, ਆਪਣੇ ਇਲਾਕੇ 'ਚ ਕਰਨ। ਚਰਚ ਦੇ ਅੱਗੇ ਖਾਸ ਤੌਰ ਤੇ ਕ੍ਰਿਸਮਸ ਦੇ ਦਿਨ ਇਹ ਕਰਨਾ ਇੱਕ ਵੱਡੀ ਸਾਜ਼ਿਸ਼ ਦਾ ਪ੍ਰਤੀਕ ਆ। ਕੱਲ੍ਹ ਛੱਤੀਸਗੜ੍ਹ ਨੂੰ ਬੰਦ ਰੱਖਿਆ ਗਿਆ ਔਰ ਬੰਦ ਦੇ ਨਾਂ ਤੇ ਵੱਡੇ ਪੱਧਰ ਤੇ ਉੱਥੇ ਤੋੜ-ਫੋੜ ਤੇ ਗੁੰਡਾਗਰਦੀ ਕੀਤੀ ਗਈ ਹਿੰਦੂ ਕੱਟੜਪੰਥੀ ਸੰਗਠਨਾਂ ਵੱਲੋਂ। ਔਰ ਵੱਡੇ ਪੱਧਰ ਤੇ ਕ੍ਰਿਸਮਸ ਨਾਲ ਸੰਬੰਧਿਤ ਚੀਜ਼ਾਂ ਨੂੰ ਟਾਰਗੇਟ ਕੀਤਾ ਗਿਆ। ਔਰ ਜਿਹੜੇ ਮਾਲ ਸੀ ਇੱਕ ਬਹੁਤ ਬੜਾ, ਇਹਨਾਂ ਦਿਨਾਂ 'ਚ, ਕ੍ਰਿਸਮਸ ਦੇ ਦਿਨਾਂ 'ਚ ਉਹਨਾਂ ਨੂੰ ਸਜਾਇਆ ਜਾਂਦਾ ਹੈ ਕ੍ਰਿਸਮਸ ਤਰੀਕੇ ਦੇ ਨਾਲ, ਔਰ ਉੱਥੇ ਤੋੜ-ਫੋੜ ਕੀਤੀ। ਛੱਤੀਸਗੜ੍ਹ 'ਚ ਇੱਕ ਈਸਾਈ ਬੀਬੀ ਦਾ ਘਰ ਸਾੜਿਆ ਗਿਆ ਔਰ ਕਈ ਥਾਵਾਂ ਤੇ ਪਾਸਟਰਾਂ ਉੱਤੇ ਹਮਲੇ ਕੀਤੇ ਗਏ। ਸੋ ਇਸ ਵਾਰ ਪੂਰਨ ਹਿੰਦੁਸਤਾਨ ਜਿਹੜਾ ਆ, ਉਹ RSS ਦੇ ਨਿਸ਼ਾਨੇ ਤੇ ਆ। ਅੱਜ ਦਾ ਦਿਨ ਬੜਾ ਅਹਿਮ ਰਹੇਗਾ ਮਸੀਹ ਭਾਈਚਾਰੇ ਲਈ, ਜੋ ਕਿ ਪੂਰਨ ਹਿੰਦੁਸਤਾਨ ਦੇ ਵਿੱਚ ਆ, ਔਰ ਇਹਨਾਂ ਨੇ ਖਲਲ ਪਾਉਣ ਤੋਂ ਬਾਜ਼ ਨਹੀਂ ਆਉਣਾ, ਕਿਉਂਕਿ ਉਹਨਾਂ ਦੀ ਪਲਾਨਿੰਗ ਆ। ਇਹ ਪਲਾਨਿੰਗ ਤੋਂ ਪਤਾ ਲੱਗਦਾ ਕਿ ਯੂਪੀ ਦੇ ਮੁੱਖ ਮੰਤਰੀ ਸਾਹਿਬ ਜੋਗੀ ਹੁਣਾਂ ਨੇ ਅੱਜ ਛੁੱਟੀ ਵੀ ਬੰਦ ਕੀਤੀ ਆ। ਅੱਜ ਯੂਪੀ 'ਚ ਸਰਕਾਰੀ ਕਾਰਜਕ੍ਰਮ ਜਿੰਨੇ ਵੀ ਆ, ਉਹ ਸਾਰੇ ਚੱਲਣਗੇ। ਇਹ ਸਪਸ਼ਟ ਕਰਦਾ ਕਿ ਇਹ ਜਿਹੜੀ BJP ਸਰਕਾਰ ਆ, ਇਹਦੀ ਈਸਾਈਆਂ ਪ੍ਰਤੀ ਕਿੰਨੀ ਨਫ਼ਰਤ ਆ। ਕੇਰਲ ਤੋਂ ਇੱਕ ਖਬਰ ਵਸੂਲ ਹੁੰਦੀ ਆ, ਜਿੱਥੇ ਡਾਕ ਵਿਭਾਗ ਦੇ ਈਸਾਈ ਕਰਮਚਾਰੀ ਪ੍ਰੋਗਰਾਮ ਕਰਨ ਲਈ ਸਮਾਂ ਨਿਸ਼ਚਿਤ ਕਰਦੇ ਨੇ ਔਰ ਉਹਨਾਂ ਨੂੰ ਸਰਕਾਰੀ ਤੌਰ ਤੇ ਨੋਟਿਸ ਮਿਲਦਾ ਕਿ ਜਿਹੜਾ ਤੁਸੀਂ ਪ੍ਰੋਗਰਾਮ ਕਰਨਾ ਆ, ਇਹਦੇ ਵਿੱਚ RSS ਦਾ ਗੀਤ ਵੀ ਗਾਇਆ ਜਾਏ। ਸੋ ਸਰਕਾਰਾਂ ਵੀ ਪੂਰਨ ਰੂਪ 'ਚ ਈਸਾਈਆਂ ਦੇ ਖਿਲਾਫ ਵੱਡੀ ਜਿਹੜੀ ਆ ਮੁਹਿੰਮ ਚਲਾ ਰਹੀਆਂ ਨੇ ਔਰ ਇਹ ਗੱਲਾਂ ਸਪਸ਼ਟ ਕਰਦੀਆਂ ਨੇ ਕਿ RSS ਕੱਲੀ ਕੁਛ ਨਹੀਂ ਕਰ ਸਕਦੀ, ਉਹਨਾਂ ਨੂੰ ਸ਼ਹਿ ਆ ਪੂਰਨ ਸਰਕਾਰਾਂ ਦੀ। ਸੋ ਅੱਜ ਦੇ ਦਿਨ ਜਿਹੜਾ ਆ ਮਸੀਹ ਭਾਈਚਾਰੇ ਨੂੰ ਸਤਰਕਤਾ ਦੇ ਨਾਲ ਕ੍ਰਿਸਮਸ ਮਨਾਉਣ ਦੀ ਬੇਤਹਾਸ਼ਾ ਲੋੜ ਆ। RSS ਨੇ ਆਪਣਾ ਇੱਕ ਕਾਲ ਸੈਂਟਰ ਵੀ ਬਣਾਇਆ ਆ, ਜਿਹੜਾ ਇਹ ਪੁੱਛ ਰਿਹਾ ਆ ਕਿ ਤੁਸੀਂ ਕਿਸ ਚਰਚ 'ਚ ਜਾਣਾ ਆ, ਕਿੰਨੇ ਬੰਦੇ ਲੈ ਕੇ ਜਾਣਾ ਆ, ਉੱਥੇ ਕਿਹੜਾ ਪਾਸਟਰ ਆ, ਉੱਥੇ ਗੈਦਰਿੰਗ ਆ। ਕੋਈ ਵੱਡੇ ਘਟਨਾਵਾਂ ਦੇ ਵੀ ਆਸਾਰ ਦਿਖਾਈ ਦੇ ਰਹੇ ਨੇ। ਇਹਦੇ ਨਾਲ ਨਾਲ ਇੱਕ ਉਹ ਸ਼ਖਸ ਆ ਜਿਹੜਾ ਬੰਗਲਾਦੇਸ਼ੀ ਆ, ਹੁਣ ਉਹ ਭਾਰਤ 'ਚ ਰਹਿ ਰਿਹਾ ਆ, ਈਸਾਈਆਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਿਹਾ ਆ ਔਰ ਉਹ ਵੀ ਇੱਕ ਹਿੱਸਾ ਆ ਸਰਕਾਰ ਦਾ, ਏਜੰਡਾ ਆ ਸਰਕਾਰ ਦਾ ਕਿ ਉਹ ਈਸਾਈ ਧਰਮ ਨੂੰ ਭਾਰਤ ਵਿੱਚ ਦਬਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਆ। ਧੰਨਵਾਦ।